ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਹੁਤ ਹੀ ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਰਾਤ ਦੇ 11:45 ਮਿੰਟ ਹੋ ਗਏ ਨੇ। ਗੁਰਸਿੱਖ ਵੀਰ ਜੰਮੂ ਤੋਂ ਆਏ ਨੇ। 17 ਹਾੜ ਦੇ ਜੋੜ ਮੇਲੇ ਵਾਸਤੇ ਲੰਗਰ ਵਾਸਤੇ ਬਾਲਣ ਲੈ ਕੇ ਆਏ ਨੇ ਦੋ ਟਰੱਕ, ਤੇ ਸਾਡੇ ਸਤਿਕਾਰਯੋਗ ਵੀਰ ਜੀ, ਭੈਣ ਜੀ ਵੀ ਆ ਗਏ ਨੇ। ਹੁਣ ਜੈਕਾਰੇ ਲੱਗ ਕੇ ਤੇ ਇਹ ਬਾਲਣ ਜਿਹੜਾ ਲਾਹੁਣਾ ਸ਼ੁਰੂ ਕੀਤਾ ਜਾਵੇਗਾ। ਸੋ ਗੁਰਸਿੱਖ ਵੀਰ ਜਿਹੜੇ ਬੜੇ ਪ੍ਰੇਮ ਦੇ ਨਾਲ ਲੈ ਕੇ ਆਏ ਨੇ ਬਾਲਣ। ਹਰ ਸੰਗਤ ਜੀਓ, ਗੁਰਸਿੱਖ ਵੀਰ ਜੰਮੂ ਤੋਂ ਬਾਲਣ ਲੈ ਕੇ ਆਏ ਨੇ ਦੋ ਟਰੱਕ। ਇੱਕ ਟਰੱਕ ਰਾਤ ਦੇ 11 ਵਜੇ ਦੇ ਗੁਰਸਿੱਖ ਵੀਰ ਲਾਹ ਰਹੇ ਸੀ। 4 ਵੱਜ ਚੁੱਕੇ ਆ। ਹੁਣ ਦੂਸਰੀ ਗੱਡੀ ਜਿਹੜੀ ਆ, ਉਹ ਲਾਹੁਣੀ ਸ਼ੁਰੂ ਕਰ ਦਿੱਤੀ।
ਸੱਟ ਨਾ ਲੱਗ ਜਾਏ।
ਹਰ ਸੰਗਤ ਜੀਓ, ਗੁਰਸਿੱਖ ਵੀਰ ਬੜੇ ਪਿਆਰ ਦੇ ਨਾਲ ਲੰਗਰ ਦੀ ਬਾਲਣ ਵਾਸਤੇ ਸੇਵਾ ਕਰ ਰਹੇ ਨੇ। ਸਵੇਰ ਦੇ 8 ਵੱਜ ਗਏ ਨੇ। ਦੂਸਰਾ ਟਰੱਕ ਵੀ ਲਗਭਗ ਬਾਲਣ ਜਿਹੜਾ ਲੱਥ ਚੁੱਕਾ ਵਾ ਤੇ ਹੁਣ ਸਮਾਪਤੀ ਤੋਂ ਬਾਅਦ ਜਿਹੜੇ ਆ ਉਹ ਜੈਕਾਰੇ ਲਗਾਏ ਜਾਣਗੇ। ਬਿਨਾਂ ਕਿਸੇ ਥਕਾਵਟ ਦੇ ਗੁਰਸਿੱਖ ਵੀਰ ਜਿਹੜੇ ਨੇ ਬੜੇ ਪਿਆਰ ਨਾਲ ਸੇਵਾ ਕਰ ਰਹੇ ਨੇ।
ਭਗਵਾਨ ਦੀ ਜੈ। Sohang Harbhagatdwarjethuwal।
ਸੱਚੇ।